ਹਾਂਜੀ, ਅੱਜ ਦੀ ਇਸ ਵੀਡੀਓ 'ਚ ਦਿਖਾਉਂਦੇ ਆ ਤੁਹਾਨੂੰ ਜਿਹੜੇ ਇੰਡੀਆ ਤੋਂ ਸਟੂਡੈਂਟ ਆਉਂਦੇ ਨੇ Punjabi ਪੜ੍ਹਨ ਲਈ ਜਾਂ ਉੱਦਾਂ ਵੀ ਇੱਥੇ ਜਿਹੜੇ ਲੋਕ ਰਹਿੰਦੇ ਨੇ, ਉਹ ਕਿਸ ਤਰ੍ਹਾਂ ਦੇ ਘਰਾਂ ਵਿੱਚ ਰਹਿੰਦੇ ਨੇ। ਇੱਕ ਹਿਸਾਬ ਦੀ ਇਹ ਗੁਫਾ ਹੀ ਹੁੰਦੀ ਆ ਜਿਹੜਾ ਬੇਸਮੈਂਟ ਹੁੰਦਾ ਕੈਨੇਡਾ ਵਿੱਚ। ਤਾਂ ਜਿਹੜੇ ਬੇਸਮੈਂਟ ਵਿੱਚ ਅਸੀਂ ਰਹਿੰਦੇ ਆ, ਤਾਂ ਉਹ ਅੱਜ ਸਾਰਾ ਦਿਖਾਉਂਦੇ ਆ। ਤਾਂ ਮੈਂ ਤੁਹਾਨੂੰ ਵੀਡੀਓ ਆ ਜਿਹੜੀ ਉਹ ਬੈਕ ਕੈਮਰਾ ਕਰਕੇ ਦਿਖਾਉਣਾ। ਹਾਂਜੀ, ਤੇ ਤਾਂ ਇਹ ਨੇ ਬੇਸਮੈਂਟ ਦੀਆਂ ਪੌੜੀਆਂ, ਨੀਚੇ ਉਤਰਦੇ ਆ। ਤਾਂ ਇੱਥੇ ਅਸੀਂ ਆਪਣੇ ਸ਼ੂ ਵਗੈਰਾ ਉਤਾਰ ਕੇ ਅੱਗੇ ਜਾਂਦੇ ਆ ਕਿ ਜਿਹੜਾ ਮਿੱਟੀ ਆ ਜਿਹੜੀ ਬੂਟਾਂ ਨੂੰ ਲੱਗੀ ਆ, ਉਹ ਸਾਰੇ ਜਿਹੜਾ ਕਮਰੇ ਇੱਥੇ ਜਾਂ ਬੇਸਮੈਂਟ ਵਿੱਚ ਆ ਨਾ ਫੈਲੇ। ਤਾਂ ਜਿਹੜੇ ਬੇਸਮੈਂਟ ਵਿੱਚ ਅਸੀਂ ਰਹਿੰਦੇ ਆ, ਇੱਥੇ ਦੋ ਰੂਮ ਆ, ਤੁਸੀਂ ਦੇਖ ਸਕਦੇ ਆ। ਤਾਂ ਦੋ ਰੂਮਮੇਟ ਆ ਜਿਹੜੇ ਇੱਕ ਰੂਮ 'ਚ ਰਹਿੰਦੇ ਆ ਤੇ ਅਸੀਂ ਦੋ ਆ ਜਿਹੜੇ ਇੱਕ 'ਚ ਰਹਿੰਦੇ ਆ। ਤਾਂ ਇਹ ਰੂਮ ਵੈਸੇ ਮੈਂ ਅੰਦਰੋਂ ਦਿਖਾਉਣਾ ਤਾਂ ਨਹੀਂ ਚਾਹੁੰਦਾ ਸੀਗਾ ਜੋ ਇਹਦੀ ਹਾਲਤ ਹੈ, ਪਰ ਫਿਰ ਵੀ ਚਲੋ ਦਿਖਾ ਦਿੰਨੇ ਆ। ਇਹ ਜਿਹੜੇ ਸਾਡੇ ਨਾਲ ਦੋ ਮੁੰਡੇ ਹੋਰ ਰਹਿੰਦੇ ਆ, ਉਹਨਾਂ ਦਾ ਰੂਮ ਹੈ। ਤਾਂ ਦੂਜਾ ਰੂਮ ਸਾਡਾ ਜਿਹੜਾ, ਉਹ ਵੀ ਤੁਹਾਨੂੰ ਦਿਖਾਵਾਂਗੇ। ਤਾਂ ਛੋਟੇ ਛੋਟੇ ਰੂਮ ਨੇ। ਤਾਂ ਜਿਹੜਾ ਇਹ ਰੂਮ ਹੈ ਇਹਨਾਂ ਵਾਲਾ, ਇੱਧਰ ਤਾਂ ਖਿੜਕੀ ਵੀ ਹੈਗੀ ਆ, ਪਰ ਸਾਡੇ ਵਾਲੇ ਰੂਮ 'ਚ ਕਿਸੇ ਤਰ੍ਹਾਂ ਦੀ ਕੋਈ ਖਿੜਕੀ ਨਹੀਂ ਜਿੱਥੋਂ ਦੀ ਹਵਾ ਹੈ ਜਿਹੜੀ ਕ੍ਰਾਸ ਕਰ ਸਕਦੀ ਆ। ਤਾਂ ਇਹਨਾਂ ਦਾ ਥੋੜਾ ਜਿਹਾ ਹਿਸਾਬ ਕਿਤਾਬ ਅਲੱਗ ਹੈ। ਚਲੋ, ਤਾਂ ਹੋਰ ਤੁਹਾਨੂੰ ਹੁਣ ਸਾਡਾ ਰੂਮ ਦਿਖਾਉਂਦੇ ਆ ਜਿਹੜਾ ਸਾਡੇ ਵਾਲਾ। ਤਾਂ ਇਹ ਜਿਹੜਾ ਇੱਥੇ ਸਿਟਿੰਗ ਏਰੀਆ, ਜਦੋਂ ਵੀ ਅਸੀਂ ਕਾਲ ਕਰਨੀ ਹੁੰਦੀ ਆ, ਮੈਂ ਤੇ ਜਿਹੜਾ ਮੇਰਾ ਰੂਮਮੇਟ ਹੈ, ਤਾਂ ਅਸੀਂ ਹਮੇਸ਼ਾ ਕੀ ਹੈ, ਜਿਹੜੇ ਬੰਦੇ ਨੇ ਕਾਲ ਕਰਨੀ ਹੈ ਉਹਨੇ ਹਮੇਸ਼ਾ ਬਾਹਰ ਬਹਿ ਕੇ ਕਰਨੀ। ਚਲੋ ਇੱਕ ਦੋ ਮਿੰਟ ਦੀ ਕਿਸੇ ਦੀ ਕਾਲ ਹੈ ਤਾਂ ਕੋਈ ਫਰਕ ਨਹੀਂ ਪੈਂਦਾ, ਬੰਦਾ ਅੰਦਰ ਵੀ ਕਰ ਸਕਦਾ, ਵੀ ਦੂਜੇ ਬੰਦੇ ਨੂੰ ਪਰੇਸ਼ਾਨੀ ਨਾ ਹੋਵੇ। ਇਸ ਲਈ ਕੀ ਹੈ, ਜਦੋਂ ਵੀ ਜਿਹੜੇ ਬੰਦੇ ਨੇ ਕਾਲ ਕਰਨੀ ਉਹ ਹਮੇਸ਼ਾ ਬਾਹਰ ਆ ਕੇ ਕਾਲ ਕਰੂਗਾ। ਤਾਂ ਇਹ ਸਾਡੇ ਰੂਲ ਬਣਾਏ ਹੋਏ ਨੇ। ਤਾਂ ਇਹ ਸਾਡਾ ਜਿਹੜਾ ਕਮਰਾ, ਛੋਟਾ ਜਿਹਾ ਕਮਰਾ। ਤਾਂ ਇੱਧਰਲੀ ਸਾਈਡ ਹੈ ਮੇਰੀ ਆ, ਤਾਂ ਉਹ ਦੂਜੀ ਸਾਈਡ ਹੈ ਜਿਹੜੀ ਮੇਰੇ ਰੂਮਮੇਟ ਦੀ ਆ। ਤੇ ਇਹ ਉਹਨੇ ਆਪਣੀਆਂ ਫੋਟੋਆਂ ਵੀ ਲਾਈਆਂ ਹੋਈਆਂ। ਕਾਲਜ ਵਿੱਚ ਕੀ ਆ, ਪ੍ਰਿੰਟਰ ਹੈ, ਤਾਂ ਕੋਈ ਵੀ ਆਪਦੀ ਫੋਟੋ ਜਿਹੜੀ ਉੱਥੋਂ ਪ੍ਰਿੰਟ ਕਰ ਸਕਦਾ। ਹਾਂਜੀ, ਤਾਂ ਅੱਗੇ ਦਿਖਾਉਂਦੇ ਆ ਜਿਹੜਾ ਇਹ ਆ ਆਪਣਾ ਕਿਚਨ ਆ ਸਾਡਾ। ਇਹਦੇ ਵਿੱਚ ਕੀ ਆ, ਸਾਰਾ ਕੁਛ ਹੀ ਆ, ਓਵਨ, ਸਿੰਕ, ਫਰਿੱਜ। ਇੱਥੇ ਕੀ ਆ, ਆਪਣਾ ਸਟੋਵ ਹੈ ਰੋਟੀ ਪਾਣੀ ਬਣਾਉਣ ਵਾਸਤੇ।
ਤਾਂ ਹਰ ਇੱਕ ਯਾਰ ਮਤਲਬ ਇੱਥੇ ਅਲੱਗ-ਅਲੱਗ ਤਰ੍ਹਾਂ ਦੇ ਬੇਸਮੈਂਟ ਜਾਂ ਘਰ ਨੇ, ਬਰੈਂਪਟਨ ਕਿਸੇ ਹੋਰ ਤਰੀਕੇ ਦੇ ਨੇ, ਪਰ ਫੈਸਿਲਿਟੀਜ਼ ਜਿਹੜੀਆਂ ਲਗਭਗ ਹੈ, ਯੂਟਿਲਿਟੀਜ਼ ਹੈ, ਉਹ ਸਾਰੀਆਂ ਸੇਮ ਹੀ ਨੇ। ਤਾਂ ਹੋਰ ਜਿੱਦਾਂ ਕਿ ਇਹ ਅਸੀਂ ਬਾਹਰੋਂ ਚੱਕ ਕੇ ਲਿਆਂਦੀਆਂ ਸੀ ਚਾਰੇ ਕੁਰਸੀਆਂ ਤੇ ਇੱਕ ਇਹ ਟੇਬਲ, ਸਾਡੇ ਬਾਹਰ ਹੀ ਗੁਆਂਢੀਆਂ ਨੇ ਕੱਢ ਕੇ ਰੱਖਿਆ ਹੋਇਆ ਸੀਗਾ, ਅਸੀਂ ਚੱਕ ਲਿਆਂਦਾ ਤੇ ਵਧੀਆ ਇੱਥੇ ਰੋਟੀ ਪਾਣੀ ਖਾਣ ਨੂੰ। ਤਾਂ ਇੱਧਰ ਥੋੜ੍ਹਾ ਜਿਹਾ ਜਾਵਾਂਗੇ ਤਾਂ ਵਾਸ਼ਰੂਮ ਹੈ। ਤਾਂ ਮੈਨੂੰ ਸਾਡੇ ਜਿਹੜੀ ਸਾਡੇ ਨਹੀਂ ਮਤਲਬ ਕੈਨੇਡਾ 'ਚ ਜਿਹੜੀ ਸਾਰਿਆਂ ਤੋਂ ਵਧੀਆ ਚੀਜ਼ ਕੀ ਆ, ਬੰਦਾ ਜਦੋਂ ਥੱਕਿਆ ਹੁੰਦਾ ਤੇ ਸਾਰਿਆਂ ਤੋਂ ਵਧੀਆ ਹੁੰਦਾ ਸ਼ਾਵਰ। ਇੱਥੇ ਬੰਦਾ ਸਾਰਾ ਦਿਨ ਕੰਮ ਕਰਕੇ ਆਉਂਦਾ, ਗਿਆਰਾਂ ਬਾਰਾਂ ਘੰਟਿਆਂ ਦੀ ਸ਼ਿਫਟ ਹੁੰਦੀ ਹੈ ਕਿਸੇ ਦੀ, ਦਸਾਂ ਦੀ, ਅੱਠਾਂ ਦੀ, ਜਿੰਨਾ ਟਾਈਮ ਵੀ ਬੰਦਾ ਬਾਹਰ ਰਹਿ ਕੇ ਆਉਂਦਾ ਤਾਂ ਥੱਕ ਜਾਂਦਾ ਬੰਦਾ। ਪਰ ਕੀ ਆ, ਜਦੋਂ ਬੰਦਾ ਇੱਕ ਵਾਰੀ ਸ਼ਾਵਰ ਲੈ ਲੈਂਦਾ ਨਾ, ਤਾਂ ਬੰਦੇ ਦੇ ਸਾਰਾ ਹੀ ਮਾਈਂਡ ਆ ਜਿਹੜਾ, ਸਾਰੀ ਬਾਡੀ ਆ, ਫਿਜ਼ੀਕਲੀ ਫਰੈਸ਼ ਹੋ ਜਾਂਦਾ ਬੰਦਾ, ਮੈਂਟਲੀ ਵੀ। ਤਾਂ ਇਹ ਚੀਜ਼ ਹੀ ਇੱਥੇ ਯਾਰ ਸਾਰੀ ਸਾਰਿਆਂ ਤੋਂ ਵਧੀਆ, ਜਿਹੜਾ ਚੌਵੀ ਆਵਰਸ ਹੈ ਤੁਹਾਨੂੰ ਗਰਮ ਪਾਣੀ ਮਿਲਣਾ। ਨਹੀਂ ਤਾਂ ਇੰਡੀਆ 'ਚ ਕੀ ਆ, ਥੋੜ੍ਹੀ ਜਿਹੀ ਪ੍ਰੋਬਲਮ ਹੋ ਜਾਂਦੀ ਆ ਬੰਦੇ ਦੀ। ਆਮ ਘਰਾਂ 'ਚ ਜਿਹੜੇ ਹੁੰਦੇ ਆ ਆਪਾਂ ਮਿਡਲ ਕਲਾਸ, ਤਾਂ ਇੱਦਾਂ ਦੀਆਂ ਫੈਸਿਲਿਟੀਜ਼ ਨਹੀਂ ਹੁੰਦੀਆਂ। ਪਰ ਜਿਹੜਾ ਰੂਮ ਦਾ ਰੈਂਟ ਹੈ ਉਹ ਵੀ ਕਾਫੀ ਜ਼ਿਆਦਾ ਹੀ ਕਵਾਂਗੇ, ਕਿਉਂਕਿ ਨਾਰਮਲ ਇੱਥੇ ਚਾਰ ਸੌ ਤੋਂ ਲੈ ਕੇ ਸੱਤ ਅੱਠ ਅੱਠ ਸੌ ਹਜ਼ਾਰ ਡਾਲਰ ਤੱਕ ਕੀ ਆ ਰੂਮ ਦੇ ਰੈਂਟ ਨੇ। ਤਾਂ ਉਹ ਮਤਲਬ ਬੰਦੇ ਦੇ ਕੰਮ ਤੇ ਹੁੰਦਾ ਕਿੱਦਾਂ ਦਾ ਉਹਨੇ ਰੂਮ ਲੈਣਾ, ਕਿੱਦਾਂ ਦਾ ਬੇਸਮੈਂਟ ਜਾਂ ਕਿੱਦਾਂ ਦੇ ਘਰ ਵਿੱਚ ਰਹਿਣਾ। ਕਈ ਬੰਦੇ ਇਕੱਲੇ ਰਹਿੰਦੇ ਨੇ, ਉਹਨਾਂ ਦਾ ਜਿਹੜਾ ਰੂਮ ਦਾ ਖਰਚਾ ਹੀ ਹਜ਼ਾਰ ਹਜ਼ਾਰ ਡਾਲਰ ਹੈ, ਪੰਦਰਾਂ ਪੰਦਰਾਂ ਸੌ ਡਾਲਰ ਹੈ। ਤਾਂ ਅਸੀਂ ਜਿੱਦਾਂ ਸ਼ੇਅਰਿੰਗ 'ਚ ਰਹਿ ਰਹੇ ਹਾਂ, ਇੱਕ ਰੂਮ ਵਿੱਚ ਦੋ ਦੋ ਜਣੇ ਰਹਿੰਦੇ ਹਾਂ, ਤਾਂ ਸਾਡਾ ਖਰਚਾ ਜਿਹੜਾ ਉਹ ਦੋਵਾਂ ਦਾ ਨੌ ਸੌ ਖਰਚਾ, ਤਾਂ ਮਤਲਬ ਇੱਕ ਜਣੇ ਦਾ ਕਿੰਨਾ, ਸਾਢੇ ਕੁ ਚਾਰ ਸੌ ਮਹੀਨਾ ਖਰਚਾ ਆਉਂਦਾ। ਤਾਂ ਜੇ ਇੰਡੀਆ ਦਾ ਦੇਖੀਏ ਤਾਂ ਸਤਾਈ ਹਜ਼ਾਰ ਜਿਹੜਾ ਬਣ ਜਾਂਦਾ ਇੰਡੀਅਨ ਕਰੰਸੀ। ਤਾਂ ਜੇ ਹੁਣ ਤੁਸੀਂ ਚਾਰਾਂ ਦਾ ਦੇਖ ਲਓ ਤਾਂ ਇੱਕ ਲੱਖ ਰੁਪਏ ਤੋਂ ਉੱਪਰ ਬਣਦਾ। ਤਾਂ ਖਰਚੇ ਕਾਫੀ ਜ਼ਿਆਦਾ ਹੀ ਨੇ ਇੱਕ ਹਿਸਾਬ ਨਾਲ ਇੱਥੇ। ਤਾਂ ਜਿੰਨੀ ਵੀ ਬੰਦਾ ਕਮਾਈ ਕਰਦਾ ਉਹ ਇੱਦਾਂ ਹੀ ਆਪਣੀ ਗਰੋਸਰੀ ਜਾਂ ਜਿਹੜੇ ਖਰਚੇ ਹੁੰਦੇ ਨੇ, ਰੈਂਟ ਹੁੰਦਾ, ਇੱਦਾਂ ਸਾਰਾ ਕੁਛ ਪੇ ਕਰ ਦਿੰਦਾ, ਤਾਂ ਕੁਛ ਜ਼ਿਆਦਾ ਨਹੀਂ ਬਚਦਾ ਜਿੰਨੀ ਦੇਰ ਬੰਦਾ ਸਟੂਡੈਂਟ ਹੁੰਦਾ। ਤਾਂ ਉਸ ਤੋਂ ਬਾਅਦ ਹੈ ਜਿਹੜਾ ਜੇ ਕੋਈ ਚੱਜ ਦਾ ਕੰਮ ਮਿਲ ਜੇ ਤਾਂ ਬੰਦਾ ਪੈਸੇ ਜੋੜ ਲੈਂਦਾ। ਤਾਂ ਤੁਹਾਨੂੰ ਦਿਖਾਤਾ ਇਹੀ ਸਾਡਾ ਜਿਹੜਾ ਰੂਮ ਹੈ, ਇਹ ਸਰਫ ਪਈ ਹੋਈ ਹੈ, ਇਹ ਸ਼ੀਸ਼ਾ ਜਿੱਥੇ ਅਸੀਂ ਤਿਆਰ ਹੁੰਦੇ ਹਾਂ ਸੁਬਾਹ ਜਦੋਂ ਕਿਤੇ ਜਾਣਾ ਹੁੰਦਾ। ਤੇ ਇਹ ਸਾਡੇ ਕੱਪੜੇ ਵਗੈਰਾ ਜਿਹੜੇ ਅਸੀਂ ਧੋ ਕੇ ਰੱਖ ਦਿੰਦੇ ਹਾਂ ਤੇ ਵੀਕਐਂਡ ਤੇ ਜਿਹੜੇ, ਸੌਰੀ ਧੋਣ ਵਾਲੇ ਹੁੰਦੇ ਆ, ਵੀਕਐਂਡ ਤੇ ਧੋ ਕੇ ਲੈ ਕੇ ਆਈਦੇ ਨੇ।
ਹਾਂਜੀ, ਤਾਂ ਮਿਹਰਬਾਨੀ। ਅੱਜ ਦਾ ਜਿਹੜਾ ਵੀਡੀਓ ਸੀਗੀ ਇਹ ਇਹੀ ਸੀਗੀ ਕਿ ਕਿੱਦਾਂ ਦੇ ਬੇਸਮੈਂਟ ਵਿੱਚ ਇੱਥੇ ਸਟੂਡੈਂਟ ਜ਼ਿਆਦਾ ਰਹਿੰਦੇ ਨੇ, ਤੇ ਕਈ ਸਟੂਡੈਂਟ ਇਦਾਂ ਦੇ ਵੀ ਹੁੰਦੇ ਨੇ, ਜਾਂ ਸਟੂਡੈਂਟ ਨਹੀਂ ਜਾਂ ਉੱਦਾਂ ਹੀ ਜਿਹੜੇ ਇੱਥੇ ਆਉਂਦੇ ਨੇ ਲੋਕ, ਜਿਨ੍ਹਾਂ ਨੂੰ ਸਾਹ ਵਗੈਰਾ ਦੀ ਪ੍ਰੋਬਲਮ ਹੁੰਦੀ ਆ। ਹੁਣ ਜਿੱਦਾਂ ਮੇਰਾ ਮੇਰਾ ਤਾਂ ਇਦਾਂ ਸੀਗਾ, ਕਿਉਂਕਿ ਮੈਂ ਤਾਂ ਇੰਡੀਆ ਵੀ ਤੂੜੀ ਵਾਲੇ ਕਮਰਿਆਂ ਵਿੱਚ ਵੜ ਵੜ ਕੇ ਤੂੜੀ ਤੁੰਨ ਤੁੰਨ ਕੇ ਭਰੀ ਹੋਈ ਆ, ਤਾਂ ਮੈਨੂੰ ਸਾਹ ਸੂਹ ਦੀ ਕੋਈ ਜ਼ਿਆਦਾ ਪ੍ਰੋਬਲਮ ਨਹੀਂ ਆਉਂਦੀ। ਤਾਂ ਇਦਾਂ ਦੇ ਕੰਮ ਮਤਲਬ ਮੈਂ ਬਥੇਰੇ ਕਰੇ ਆ ਜਿੱਥੇ ਜਮਾਂ ਹੀ ਬੰਦੇ ਨੂੰ ਸਾਹ ਨਹੀਂ ਆਉਂਦਾ ਸੀਗਾ, ਤਾਂ ਮੈਨੂੰ ਤਾਂ ਕੋਈ ਪ੍ਰੋਬਲਮ ਨਹੀਂ ਹੁੰਦੀ। ਤੇ ਸਾਡੇ ਰੂਮ 'ਚ ਵੀ ਕਿਸੇ ਪਾਸਿਓਂ ਕੋਈ ਖਿੜਕੀ ਨਹੀਂ, ਕਿਸੇ ਪਾਸਿਓਂ ਜਿਹੜਾ ਹਵਾ ਵੀ ਨਹੀਂ ਕ੍ਰਾਸ ਕਰਦੀ, ਪਰ ਫੇਰ ਵੀ ਆ ਜਿਹੜਾ ਮੈਨੂੰ ਕੋਈ ਜ਼ਿਆਦਾ ਪ੍ਰੋਬਲਮ ਨਹੀਂ ਆਉਂਦੀ। ਪਰ ਸਾਡੇ ਨਾਲ ਇੱਕ ਦੋ ਮੁੰਡੇ ਹੈਗੇ ਨੇ ਜਿਨ੍ਹਾਂ ਨੂੰ ਮਤਲਬ ਇਦਾਂ ਪ੍ਰੋਬਲਮ ਹੋ ਜਾਂਦੀ ਆ ਸਾਹ ਦੀ, ਜਿਨ੍ਹਾਂ ਤੋਂ ਅੰਦਰ ਪਿਆ ਹੀ ਨਹੀਂ ਜਾਂਦਾ, ਜਾਂ ਤਾਂ ਪੱਖਾ ਲਾਉਣਾ ਪੈਂਦਾ ਜਾਂ ਫਿਰ ਉਹ ਵਿਚਾਰਾ ਇੱਥੇ ਆਪਣੇ ਇਹਨਾਂ ਸੋਫਿਆਂ ਤੇ ਆ ਕੇ ਪੈ ਜਾਂਦਾ। ਤਾਂ ਇੱਥੇ ਥੋੜ੍ਹੀ ਜਿਹੀ ਮਤਲਬ ਹਵਾ ਕ੍ਰੋਸ ਦੀ ਜਿਹੜੀ ਪ੍ਰੋਬਲਮ ਹੈਗੀ ਆ, ਪਰ ਏਸੀ ਵਗੈਰਾ ਚੱਲਦਾ, ਹੀਟਿੰਗ ਚੱਲਦੀ ਆ, ਤਾਂ ਉਹਦੇ ਕਰਕੇ ਥੋੜ੍ਹੀ ਬਹੁਤੀ ਹਵਾ ਕ੍ਰੋਸ ਹੁੰਦੀ ਰਹਿੰਦੀ ਆ, ਪਰ ਨੈਚੁਰਲ ਹਵਾ ਥੋੜ੍ਹੀ ਜਿਹੀ ਘੱਟ ਹੀ ਇੱਥੇ ਕ੍ਰੋਸ ਹੁੰਦੀ ਆ, ਜਿਹਦੇ ਕਰਕੇ ਥੋੜ੍ਹੀ ਜਿਹੀ ਸਾਹ ਲੈਣ 'ਚ ਵੀ ਦਿੱਕਤ ਆਉਂਦੀ ਆ। ਕੁੜੀਆਂ ਜ਼ਿਆਦਾਤਰ ਉੱਪਰ ਹੀ ਹੁੰਦੀਆਂ, ਕਈ ਬੇਸਮੈਂਟ 'ਚ ਵੀ ਹੁੰਦੀਆਂ, ਪਰ ਜ਼ਿਆਦਾਤਰ ਇੱਥੇ ਜਿਹੜੀਆਂ ਕੁੜੀਆਂ ਹੁੰਦੀਆਂ ਉਹ ਉੱਪਰਲੇ ਫਲੋਰ 'ਤੇ ਹੀ ਰਹਿੰਦੀਆਂ, ਮੁੰਡੇ ਆ ਜਿਹੜੇ ਉਹ ਬੇਸਮੈਂਟਾਂ ਵਿੱਚ ਰਹਿੰਦੇ ਨੇ।